ਨੇ ਆ ਬਾਪੂ ਤਿਆਰ ਖੜੇ ਕੀਤੇ ਹੋਏ ਆ। ਇਹ ਕਹਿੰਦੇ ਜਵਾਕ ਪਿੱਛੇ ਤੇ ਮਾਵਾਂ ਭੈਣੀਆਂ ਬਜ਼ੁਰਗ ਕਹਿੰਦੇ ਅਸੀਂ ਦਵਾਂ ਗ੍ਰਿਫਤਾਰੀਆਂ, ਦੇਖਦੇ ਆ ਕਿੰਨੀਆਂ ਗ੍ਰਿਫਤਾਰੀਆਂ ਲੈ ਸਕਦੇ ਆ, ਕਿੰਨੀਆਂ।
ਨਜ਼ਰਬੰਦ ਵੀ ਕੀਤਾ ਗਿਆ ਸੀ।
ਉਹ ਕਿਹੜੀ ਇਹ ਨਜ਼ਰਬੰਦ ਕਰ ਲੈਣਗੇ ਸਾਨੂੰ? ਇਹਨਾਂ ਦੀਆਂ ਲੱਤਾਂ ਕੰਬਦੀਆਂ ਏ। ਸਵੇਰ ਦੇ ਸਾਢੇ ਸੱਤ ਵਜੇ ਦੇ ਖਾਕੀ ਨੂੰ ਵਰਤ ਰਹੇ ਆ, ਕਦੇ ਕੋਈ ਐਸਪੀ, ਕਦੇ ਕੋਈ ਡੀਐਸਪੀ, ਕਦੇ ਐਸਐਚਓ, ਤਾਂ ਆਪਣੇ ਹੀ ਨੇ ਵਿਚਾਰੇ। ਉਹਨਾਂ ਨੂੰ ਅਸੀਂ ਕੀ ਕਹਿਣਾ ਸੀ? ਉਹਨਾਂ ਦੀ ਚਾਹ ਪਿਲਾਈ, ਸੇਵਾ ਕੀਤੀ, ਸਮੋਸੇ ਖਿਲਾਏ, ਜਿਹੜਾ ਉਹਨਾਂ ਦਾ ਕੰਮ ਸੀ ਉਹਨਾਂ ਨੂੰ ਕਰਾ ਕੇ ਉਹਨਾਂ ਨੂੰ ਭੇਜਤਾ। ਤੇ ਪਰ ਕਿੱਥੇ ਜਿਹੜੇ ਤੂਫਾਨ ਨੇ ਰੁਕਦੇ ਹੁੰਦੇ ਆ, ਸਮੁੰਦਰ ਰੁਕਦੇ ਹੁੰਦੇ ਆ?
ਸਾਡੇ ਬੱਬਰ ਸ਼ੇਰ ਨੂੰ ਕੋਈ ਨਹੀਂ ਰੋਕ ਸਕਦਾ।
ਤੇ ਅੱਜ ਹਜ਼ਾਰਾਂ ਦੀ ਗਿਣਤੀ 'ਚ ਵਰਕਰ ਗ੍ਰਿਫਤਾਰੀ ਦੇਣ ਆਏ ਜੀ।
ਹੋਰ ਅਸੀਂ ਤਾਂ ਕਿਸੇ ਨੂੰ ਕਿਸੇ ਨੂੰ ਇਹ ਕਹਿ ਕੇ ਨਹੀਂ ਸੱਦਿਆ, ਸਭ ਨੂੰ ਇਹ ਕਹਿ ਕੇ ਸੱਦਿਆ ਵੀ ਉਹੀ ਆਊ, ਉਹੀ ਆਊ ਜਿਹੜਾ ਗ੍ਰਿਫਤਾਰੀ ਦੇਊਗਾ।
ਜੀ, ਕੁਝ ਲੋਕ ਇਦਾਂ ਦੇ ਇੱਥੇ ਮਹਿਲਾਵਾਂ ਵੀ ਆਈਆਂ ਹੋਈਆਂ ਸੀ।
ਜਿੰਨੇ ਸੈਂਕੜ, ਜਿੰਨੇ ਜੇਲਾਂ ਹਜ਼ਾਰ, ਦੇਖੋ ਨਾ, ਕਿਸੇ ਨੂੰ ਪੁੱਛ ਲਓ, ਕਿਸੇ ਨੂੰ ਪੁੱਛੋ ਵੀ ਤੂੰ ਕੀ ਕਰਨ ਆਇਆ, ਪੁੱਛੋ।
ਅਸੀਂ ਗ੍ਰਿਫਤਾਰੀ ਦੇਣ ਆਏ ਆ, ਅਸੀਂ ਗ੍ਰਿਫਤਾਰੀ ਦੇਣ ਆਏ ਆ, ਅਸੀਂ ਗ੍ਰਿਫਤਾਰੀ ਦੇਣ ਆਏ ਆ।
ਸਭ ਗ੍ਰਿਫਤਾਰੀਆਂ ਦੇਣ ਆਏ ਆ। ਨਹੀਂ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਮਿੰਟ।
ਕੋਈ ਹੋਊਗਾ ਵਿੱਚ।
ਆਪਾਂ ਕੀ ਲੈਣ ਆਏ ਆ? ਵੀ ਟੈਸਟ ਲੈਣ ਆਏ ਆ, ਕੋਈ ਪੇਪਰ ਲੈਣ ਆਏ ਆ ਕੋਈ? ਇੱਕ ਆਮ ਆਦਮੀ ਦਾ ਤੁਸੀਂ ਮਜ਼ਾਕ ਉਡਾਉਣ ਆਏ ਹੋ?
ਨਹੀਂ ਜੀ ਨਹੀਂ, ਵਰਕਰ ਜਿਹੜੇ ਨੇ ਉਹਨਾਂ ਨੂੰ ਪੁੱਛਿਆ ਗਿਆ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੈ।
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇੱਕ ਵਰਕਰ ਨੂੰ ਵਿਚਾਰੇ ਨੂੰ, ਉਹ ਮੀਡੀਆ ਮੂਹਰੇ ਜਿਹੜਾ ਬੋਲ ਨਹੀਂ ਸਕਦਾ, ਜਿਹਨੂੰ ਕੋਈ ਆਦਤ ਨਹੀਂ ਗੀ, ਉਹ ਵਿਚਾਰਾ ਮੀਡੀਆ ਦਾ ਦੇਖ ਕੇ ਵੈਸੇ ਹੀ ਘਬਰਾ ਜਾਂਦਾ। ਉਹਨੂੰ ਇਹ ਤਾਂ ਪਤਾ ਨਾ ਪਰਚਾ ਹੋਇਆ। ਇੱਕ ਮਿੰਟ, ਇਹ ਤਾਂ ਪਤਾ ਨਾ, ਤੁਸੀਂ ਆਪ ਕਿਹਾ ਵੀ ਪਰਚਾ ਹੋਇਆ, ਬਸ ਪਰਚਾ ਹੋਇਆ, ਹੋਰ ਕੀ ਵਾ?
ਸਰ, ਲੱਗਦਾ ਆਪੋਜੀਸ਼ਨ ਪਾਰਟੀ ਵੱਲੋਂ ਧੱਕਾ ਕੀਤਾ ਜਾ ਰਿਹਾ।
ਤੁਹਾਨੂੰ ਪਤਾ ਮਾਮਲਾ ਕੀ ਆ?
ਸਰ,
ਤੁਹਾਨੂੰ ਪਤਾ ਕੀ ਮਾਮਲਾ? ਤੁਸੀਂ ਨਹੀਂ, ਤੁਸੀਂ ਪਹਿਲਾਂ ਦੱਸੋ ਮਾਮਲਾ ਕੀ ਆ
ਸਰ ਪਹਿਲਾਂ ਤੁਸੀਂ, ਮੈਂ ਇਹ ਗੱਲ
ਯਾਰ। ਕਿਉਂ ਆਮ ਆਦਮੀ ਵਿਚਾਰਾ ਆਪਣੇ ਚੋਂ ਯਾਰ ਭਾਈ ਭੈਣ, ਆਪਾਂ ਕਿਉਂ ਉਹਨੂੰ ਉਹਦੀ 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 ਇੰਟੈਗ੍ਰਿਟੀ, ਉਹ ਵਿਚਾਰਾ ਸਭ ਕੁਝ ਛੱਡ ਕੇ ਆਇਆ ਯਾਰ, ਉਹਦਾ ਆਪਾਂ ਕਿਉਂ ਐ ਮਜ਼ਾਕ ਉਡਾਉਂਦੇ ਆ? ਮੈਨੂੰ ਨਹੀਂ ਸਮਝ ਆਉਂਦੀ ਵੀ ਆਪਾਂ ਉਹਦਾ ਟੈਸਟ ਕਿਉਂ ਲੈਂਦੇ ਆ। ਬੇਰਾ ਮੈਂ ਹੱਥ ਜੋੜ ਕੇ ਤੁਹਾਡੇ ਮੂਹਰੇ ਮਾਫੀ ਮੰਗਦਾ, ਸਾਨੂੰ ਪੁੱਛੋ ਜੋ ਮਰਜ਼ੀ ਪੁੱਛਣਾ। ਇੱਕ ਜਿਹੜਾ ਆਮ ਵਿਚਾਰੀ ਮੇਰੀ ਮਾਂ ਭੈਣ ਆਈ ਆ ਚੱਲ ਕੇ ਇੱਕ ਜਜ਼ਬੇ ਲਈ, ਪਾਰਟੀ ਲਈ, ਉਹਨੂੰ ਆਪਾਂ ਕਿਉਂ ਕਿਉਂ ਦੋ ਇਹੋ ਜਿਹੀਆਂ ਗੱਲਾਂ ਕਰਕੇ ਕਿਉਂ ਉਹਨੂੰ ਇਹੋ ਜਿਹੀਆਂ ਗੱਲਾਂ 'ਚ ਪਾਉਂਦੇ ਆ?
MP ਸਾਹਿਬ ਗੱਲ ਕਰੀਏ, ਕਹਿੰਦੇ ਆਸ਼ੂ ਜੀ ਨੂੰ ਜਿਹੜਾ ਨਜ਼ਰਬੰਦ ਕੀਤਾ ਗਿਆ, ਕਿਸ ਤਰੀਕੇ ਦੇ ਦੇ ਜੀ?
ਬਸ ਤਿਆਰੀ ਆਉਣ ਦੀ, ਬੇਫਿਕਰ ਰਹੋ। ਇਹ ਸਾਨੂੰ ਪਤਾ ਹੈ ਵੀ ਕਿਵੇਂ ਨਿਕਲਣਾ ਏ। ਇਹ ਇਹ ਜਿਹੜਾ ਰਾਘਵ ਚੱਡਾ ਏ, ਇਹ ਨਜ਼ਰਬੰਦ ਕਰਾ ਲੂ? ਇਹ Punjab ਪੁਲਿਸ ਸਾਡੀ ਆ, ਇਹ ਰਾਘਵ ਚੱਡੇ ਦੀ ਨੀਗੀ। ਤੇਰਾ ਹੁਕਮ ਹੋ ਸਕਦਾ ਪਰ ਇਹ ਮਦਦ ਸਾਡੀ ਕਰਨਗੇ। ਨਹੀਂ ਨਹੀਂ, ਕਿਹਦੇ ਭਾਈ ਭੈਣ ਨੇ ਪੁਲਿਸ ਦੇ ਵਿੱਚ? ਭਾਈ ਭੈਣ ਕਿਹਦੇ ਆ? ਰੋਜ਼ ਦਾ ਨੌ ਮਾਸ ਦਾ ਕਿਹਦਾ ਰਿਸ਼ਤਾ? ਸਾਡਾ ਕਿ ਰਾਘਵ ਚੱਡੇ ਦਾ? ਸਮਝ ਲਓ ਗੱਲ।